ਵਾਹਿਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਉੱਪਰ ਕਲਿੱਕ ਕਰੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਸਦਾ ਚਹਲ ਪਹਿਲ ਬਣੀ ਰਹਿੰਦੀ ਸੀ ਇੱਕ ਦਿਨ ਸ੍ਰੀ आनंदपुर ਸਹਿਬ ਨਗਰ ਵਿੱਚ ਇੱਕ ਕਲੰਦਰ ਇੱਕ ਭਾਲੂ ਲੈ ਕੇ ਆਇਆ ਉਹ ਸਥਾਨ ਉਤੇ ਭਾਲੂ ਦੇ ਕੜਤਬ ਅਤੇ ਉਧਰ ਪੁਰਤੀ ਦੇ ਦਸ਼ਕਾਵਦੂ ਪਿਕਸ਼ਾ ਮੰਗ ਲੈਂਦਾ ਸੀ ਉਸ ਨੂੰ ਗਿਆਤ ਹੋਇਆ ਕਿ ਇਸ ਨਗਰ ਦੇ ਸਵਾਮੀ ਬਹੁਤ ਉਦਾਰ ਚਿਤ ਹਨ ਉਹ ਉਹਨਾਂ ਸਾਰਿਆਂ ਨੂੰ ਸਨਮਾਨਿਤ ਕਰਦੇ ਹਨ ਜੋ ਬਹਾਦਰੀ ਦੇ ਕੜਤਬ ਦਿਖਾਉਂਦਾ ਹੈ ਅੰਤ ਉਹ ਗੁਰੂ ਦਰਬਾਰ ਵਿੱਚ ਮੌਜੂਦ ਹੋਇਆ ਅਤੇ ਪ੍ਰਾਰਥਨਾ ਕਰਨ ਲੱਗਾ ਕਿ ਤੁਸੀਂ ਮੇਰਾ ਕੜਤ ਵੇਖੋ ਮੈਂ ਵਿਸ਼ਵਾਸ ਖਾਏ ਭਾਲੂ ਬੰਦ ਮਲ ਲੜਾਈ ਕਰਦਾ ਹਾ ਗੁਰੂ ਜੀ ਨੇ ਆਗਿਆ ਪ੍ਰਦਾਨ ਕੀਤੀ ਇੱਕ ਵਿਸ਼ੇਸ਼ ਥਾਂ ਉੱਤੇ ਭਾਲੂ ਦੇ ਖੇਡਾਂ ਦਾ ਪ੍ਰਬੰਧ ਕੀਤਾ ਜਾਣਾ ਸੀ ਭਾਲੂ ਨੇ ਪਾਂਤੀ ਪਾਂਤੀ ਦੇ ਨਾਚ ਵਿਖਾਏ ਅਤੇ ਖੇਰ ਵਿੱਚ ਕ란ਤਰ ਦੇ ਨਾਲ ਹੋਇਆ ਮਲਯੂਤ मलयुद्ध नेख के सारे सिख सेवक हसन लगे गुरु जी ने चोर करने वाला भाई कीर्तिया बहुत जोड़ वालों खिलखिला के हसया उसकी गैर मामली हंसी वेख के गुरु जी ने उस प्रश्न किया किरतीया जी ती जानते हो यह पालू कौन है इस उत्ते कीर्तिया शांत होकर कहन लगा नहीं गुरु जी मैं इसमें किस तरह पहचान सकता हाँ मैं कोई अंतर जामीता हाँ नहीं गुरु जी ने उसू दसिया कि यह पालू पिता है यही जवाब सुन के भाई किरितिया जी बहुत व्यक्त होया गुरु जी ने कह लगा मेरे पिता तो गुरु घर के सेवक सन और पिता जी श्री गुरु तेग बहादुर साहब जी के समय भी ਸੇਵਾ ਵਿੱਚ ਰਹਿੰਦੇ ਸਨ ਜਿਵੇਂ ਕਿ ਤੁਸੀਂ ਜਾਣਦੇ ਹੋ ਸਾਡੇ ਫੂਲਵਜੇ ਕਈ ਪੀੜ੍ਹੀਆ ਵੱਲੋਂ ਸਿੱਖੀ ਜੀਵਨ ਜੀ ਰਹੇ ਹਨ ਜੇਕਰ ਪੂਰਨ ਸੇਵਕਾਂ ਨੂੰ ਮਰਨ ਤੋਂ ਪरांत ਹਾਲਧੂ ਦਾ ਜਨਮ ਹੀ ਮਿਲਦਾ ਹੈ ਤਾਂ ਫਿਰ ਗੁਰੂ ਘਰ ਦੀ ਸੇਵਾ ਕਰਨ ਦਾ ਕੀ ਮਨਾਫਾ ਭਾਈ ਕੀਰਤੀਆ ਜੀ ਦੀ ਜਦਿਆਸਾ ਅਤੇ ਦੁਬਿਧਾ ਸ਼ਾਂਤ ਕਰਨ ਲਈ ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਪਿਤਾ ਜੀ ਸੇਆ ਵਿੱਚ ਨਹੀਂ ਰਹਿੰਦੇ ਸਨ ਪਰ ਉਹਨਾਂ ਦੀ ਦਿਲ ਵਿੱਚ ਹੰਕਾਰ ਆ ਗਿਆ ਸੀ ਕਿ ਮੈਂ ਸ੍ਰੇਸ਼ਟ ਸਿਖਾ ਇਸ ਲਈ ਉਹ ਜਨਸਧਾਰਣ ਨੂੰ ਆਪਣੇ ਕੋੜੇ ਬਚਨਾ ਨਾਲ ਅਪਮਾਨਿਤ ਕਰ ਦਿੰਦੇ ਸਨ ਇੱਕ ਦਿਨ ਕੁਝ ਬੈਲ ਗੱਡੀਆਂ ਜਿਸ ਵਿੱਚ ਗੁਣ ਲੱਦਿਆ ਹੋਇਆ ਸੀ ਇਹਨਾਂ ਦੇ ਚਾਲਕਾਂ ਨੂੰ ਜਦੋਂ ਪਤਾ ਹੋਇਆ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਚਾਰ ਦੂੜੇ ਉੱਤੇ ਆਏ ਹੋਏ ਹਨ ਤਾਂ ਉਹ ਹੋਤਰੰਤ ਆਪਣੀਆਂ ਬੈਲ ਗੱਡੀਆਂ ਚਲਦੀਆਂ ਹੋਈਆਂ ਛੱਡ ਕੇ ਦਰਸ਼ਨਾਂ ਲਈ ਆਏ। ਉਸ ਸਮੇਂ ਤੁਹਾਡੇ ਪਿਤਾ ਜੀ ਨੇ ਉਹਨਾਂ ਨੇ ਅਰੋਧ ਕੀਤਾ ਕਿ ਸਾਨੂੰ ਵੀ ਪ੍ਰਸ਼ਾਦ ਦੇਣ ਦੀ ਕਿਰਪਾ ਕਰੋ। ਉਹ ਉਸ ਸਮੇਂ ਸੰਤਦ ਵਿੱਚ ਪ੍ਰਸ਼ਾਦ ਦੀ ਵੰਡ ਕਰ ਰਏ ਸਨ। ਉਹਨਾਂ ਨੇ ਇਸ ਬੈਲੇ ਕੋਲ ਦੇ ਕੱਪੜੇ ਵਾਲੇ ਗੁਰੂ ਦੇ ਸਿੱਖਾਂ ਨੂੰ ਕਠੋਰ ਸ਼ਬਦਾਂ ਵਿੱਚ ਕਿਹਾ कि पिछे हट के खड़े रहो वारी आन उत्ते प्रसाद मिलेगा पर सिख जल्दी सन क्योंकि उन्होंने बैल चलते हुए जा रही सन, अंत उन्होंने फिर अगे बद के प्रशाद प्राप्त करने का यत्न किया पिता गुरदास जी ने उन्होंने बुरी तरह फटकार लगाई ती कि क्यों वेशी दीतारा अक्के बन्दे चले आ रहे हो तीर्थ खनु प्रसाद मिल जाएगा इस उत्ते उना सिखा ने उत्ते ही गिरे हुए प्रसाद दायक कण चुक के बद्ध शर्दा वलु सेवन कर लिया अति जानते होंगे किहा कि असि ऋष नहीं तुसी ऋष हो जो भगत जना नाल आप दर्श बार करते हो बस ओही श्राप तोडे पिता नो ਪਾ ਲੂ ਜੀ ਨੇ ਨਹੀਂ ਚੇ ਮਰਨੋਂ ਬਰੰਤ ਲੈ ਆਇਆ ਪਰ ਉਹ ਗੁਰੂ ਦੇ ਸਿੱਖ ਸਨ ਇਸ ਲਈ ਹੋਲ ਚੰਗੇ ਕਰਮ ਫਲ ਦੇ ਕਾਰਨ ਗੁਰਦਵਾਰਨ ਵਿੱਚ ਮੌਜੂਦ ਹੋਏਗਾ ਇਹ ਵਾਰਤਾ ਸੁਣ ਕੇ ਭਾਈ ਕਿਰਤਿਆ ਜੀ ਗੁਰੂ ਜੀ ਦੇ ਚਰਨਾਵਿਚ ਡੇਟ ਗਏ ਅਤੇ ਪ੍ਰਾਰਥਨਾ ਕਰਨ ਲੱਗੇ ਕਿ हे ਗੁਰੂ ਜੀ ਕਿਵੇਂ ਵੀ ਹੋਏ ਮੇਰੇ ਪਿਤਾ ਜੀ ਨੂੰ ਮਾਫ ਕਰਕੇ ਮੁਕਤੀ ਪ੍ਰਦਾਨ ਕਰੋ ਗੁਰੂ ਜੀ ਨੇ ਭਗ ਦਦੇ ਅਨੁਰੂਧ ਦੇ ਕਾਰਨ ਉਸ ਕਲੰਦਰ ਵੱਲ ਉਹ ਪਾਲੂ ਖਰੀਦ ਲਿਆ ਅਤੇ ਕੜਾ ਪ੍ਰਸ਼ਾਦ تیار ਕਰਵਾ ਕੇ ਸਾਰੇ ਸੰਗਤ ਨੂੰ ਉਸਦੇ ਕਲਿਆਣ ਦੀ ਅਰਦਾਸ ਕਰਨ ਨੂੰ ਕਿਹਾ ਜਿਵੇਂ ਹੀ ਅਰਦਾਸ ਖਤਮ ਹੋਈ ਅਤੇ ਪਾਲੂ ਨੂੰ ਪ੍ਰਸ਼ਾਦ ਖਵਾਇਆ ਗਿਆ ਜਿਵੇਂ ਹੀ ਪਾਲੂ ਨੇ ਪ੍ਰਸ਼ਾਦ ਦਾ ਸੇਵਨ ਕੀਤਾ ਉਹ ਕੁਝ ਦੇਰ ਵਿੱਚ ਹੀ ਸੇਰ ত্যাগ ਗਿਆ वैकुंड चला गया गुरु जी ने उस पालू का मनुखा की तरह अंतम संस्कार कर दिता सो जी इंसान सेवा करते समय भी शांत भाव अ प्रेम भाव वालों सेवा करनी चाहिए है सेवा करते समय किसी भी नहीं बोलने चाहिए वरना सेवा फदीभुत नहीं आती सो प्यारे संत जी ਵਿਰੇ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜੀ ਲਿਖੋ